ਓਏ ਚਾਚਾ, ਓਏ ਚਾਚਾ, ਕਦੇ ਮੈਨੂੰ ਕਹਿ ਦੇ ਲੈ ਕਰਨੈਲ ਪੁੱਤ ਇੱਟਾਂ ਦਾ ਗੇੜਾ ਲਾ ਕੇ ਆ, ਮੈਂ ਇੱਟਾਂ ਦੀ ਟਰਾਲੀ ਭਰ ਕੇ ਆਪਦੇ ਸ਼ੌਹਰਿਆਂ 'ਚ ਦੀ ਲੰਘਾਂ, ਮੇਰੀ ਛਾਲੀ ਤੇ ਮੇਰਾ ਸ਼ੌਹਰਾ ਖੜੇ ਹੋਣ, ਮੈਂ ਚੋਰ ਅੱਖ ਨਾ ਦੇਖ ਕੇ ਪਾਸੇ ਨੂੰ ਮੂੰਹ ਘੁਮਾ ਕੇ ਲੰਘ ਜਾ। ਹਾਏ ਓਏ ਚਾਚਾ, ਓਏ ਚਾਚਾ। ਫੇਰ ਮੇਰੇ ਛਾਲੇ ਕਹਿਣ ਆ ਜਾਂਦਾ ਸਾਡਾ ਪ੍ਰਾਹੁਣਾ। ਚਾਚਾ ਫੇਰ ਜ਼ਿੰਦਗੀ ਸਫਲ ਹੋ ਜਾਏ, ਉਦੋਂ ਬਾਅਦ 'ਚ ਚਾਹੇ ਮੈਂ ਮਰ ਜਾ। ਇੱਧਰ ਨੂੰ ਰੱਖ ਲਿਆ, ਚਲੋ ਬਣਾ ਆਉਂਦਾ ਨਹੀਂ, ਫੇਰ ਕਹਿਣਗੇ ਅਸੀਂ ਕਰਚੇ ਵੱਢਦੇ ਆ। ਕਰਚੇ ਵੱਢਣੇ ਚਾਚਾ ਕੋਈ ਖਾਲਾ ਜੀ ਦਾ ਬਾੜਾ ਨਹੀਂ, ਬਹੁਤ ਪਹੁੰਚੇ ਹੋਏ ਬੰਦੇ ਹੀ ਕਰਚੇ ਵੱਢ ਸਕਦੇ, ਇਸ ਕਰਕੇ ਮੈਂ ਹੀ ਵੱਢ ਸਕਦਾ, ਮੈਂ ਹੀ ਪਹੁੰਚਿਆ ਹੋਇਆ। ਓਏ ਇਹਨੂੰ ਰੱਖ ਲਿਆ ਜਾ ਭੈਣ ਦੀ ਚਾਚਾ ਦੇ ਫਿਰ ਮਿਲਦੇ ਹੀ ਨਹੀਂ ਤੂੰ। ਓਏ ਨਹੀਂ ਚਾਚਾ ਮੇਜਰ ਰਾਜਸਥਾਨੀ ਲਾਇਆ ਓਏ,
ਇੱਧਰ ਰਾਤ ਨਹੀਂ ਲਾਇਆ ਨਾ ਹੋਰ
ਬਾਹਲੀ ਦੂਰ ਸੁਣਦਾ। ਚਾਚਾ ਮੇਰੀ ਗੱਲ, ਓ ਯਾਰ ਗੱਲ ਸੁਣ, ਸੌ ਸਿਆਪਾ ਚਾਚੀ ਘਰੋਂ ਹਿੱਲਣ ਦੇਵੇ ਜਦੋਂ ਤੁਰਨ ਲਵਾਂ ਵੇ ਕਰਨੈਲ ਪੁੱਤ ਮੱਝਾਂ ਬੰਨ ਦੇ, ਤੁਰਨ ਲੱਗਿਆ ਕਰਨੈਲ ਪੁੱਤ ਆਹ ਕਰਦੇ, ਤੁਰਨ ਲੱਗਿਆ ਕਰਨੈਲ ਪੁੱਤ।
ਤੈਨੂੰ ਮੈਂ ਤੜਕੇ ਡਿੱਕੀ ਨਾ ਓਏ।
ਚਾਚੀ ਇੱਕ ਮਿੰਟ ਖੇੜਾ ਨਹੀਂ ਛੱਡਦੀ, ਉਹ ਖੇੜਾ ਛੱਡੇ ਤਾਂ ਤੇਰੇ ਕੋਲੇ ਆਵਾਂ।
ਉਹਦੇ ਜਾ ਕੇ ਰੈਂਗੜਾ ਫੇਰਨਾ ਪਊ ਮੈਨੂੰ ਵੀ, ਭੈਣ ਦੇਣੇ ਦੀ ਹੋਰ ਹੀ ਕੁਛ ਕਰੀ ਜਾਂਦੀ ਰਹਿੰਦੀ ਆ।
ਫੇਰ ਚਾਚਾ ਮੇਰੇ ਸਾਲੇ ਦੀ ਮਸਤੀ ਫਿਰਦੀ ਆ। ਪਰ ਚਾਚਾ ਜਦੋਂ ਤੂੰ ਮੇਜਰ ਰਾਜਸਥਾਨੀ ਦਾ ਗਾਣਾ ਲਾਇਆ ਸੀ, ਹਾਏ ਓਏ ਚਾਚਾ, ਓਏ ਚਾਚਾ, ਮੇਰਾ ਸਾਲਾ ਕਾਹਨੂੰ ਗੱਲਾਂ ਕਰਦਾ ਵੀ ਐਂ ਜੀ ਕਰੇ ਮੇਰੇ ਕੋਲੇ ਟਰੈਕਟਰ ਹੋਵੇ ਚੰਦਰਮਾ ਤੇ ਪਹੁੰਚਾ ਦਿਆਂ ਚਾਚਾ, ਮੇਜਰ ਰਾਜਸਥਾਨੀ ਦਾ ਗਾਣਾ ਲੱਗਿਆ ਹੋਵੇ, ਹਾਏ ਓਏ ਅਸੀਂ ਕੰਡਿਆਂ ਨਾਲ ਨਿਭਾ ਲਾਂਗੇ। ਵੀ ਕਹਿੰਦਾ ਸਾਨੂੰ ਚਾਚਾ ਮੈਂ ਤੈਨੂੰ ਦੱਸਾਂ, ਉਧਰੋਂ ਮੇਰੇ ਤੇ ਜਵਾਨੀ ਚੜ ਰਹੀ ਸੀ, ਉਧਰੋਂ ਮੇਜਰ ਰਾਜਸਥਾਨੀ ਦਾ ਗਾਣਾ ਆਇਆ ਕਾਰ ਰੀਵਨਾ ਵਾਲੀ ਮੈਨੂੰ ਲੈ ਜੂ ਰੋਂਦੀ ਨੂੰ।
ਹਾਂ ਹਾਂ,
ਚਾਚਾ ਮੈਂ ਰੋਇਆ ਓਏ ਚਾਚਾ ਮੈਂ ਰੋਇਆ ਇਹ ਗਾਣਾ ਸੁਣ ਕੇ, ਇੰਨਾ ਦਰਦ ਹੀ ਦਰਦ ਵਾਲਾ ਸੀ ਉਹਦੇ ਗਲ ਦੇ ਵਿੱਚ, ਦਰਦ ਵਾਲਾ।
ਕਿਉਂ ਕੀ ਹੋਇਆ ਸੀ? ਗਾਣੇ ਦਾ ਸਿਰ ਅੜੇ ਹੁਣ ਵੀ ਇਹ ਲੱਗਦੀ ਨਹੀਂ ਪੁਰਾਣੇ ਗਾਣੇ ਨੂੰ ਸਵਾਦ ਹੀ ਨਹੀਂ ਆਉਂਦਾ ਹੋਰ ਗਾਣੇ ਸੁਣਨ ਦਾ।
ਹਾਂ ਨਾ ਚਾਚਾ ਵਾਲੇ ਘੈਂਟ ਆ, ਵਾਲਾ ਯਾਰ ਘੈਂਟ।
ਅੱਜ ਕੱਲ੍ਹ ਦਾ ਮੇਰੇ ਹਾਲੇ ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਪੂਛ ਫੜ ਲਈ।
ਚਾਚਾ ਜਿਹੜਾ ਹੁਣ ਨਹੀਂ ਉਹ ਗਾਣਾ ਆਇਆਗਾ, ਕਦੇ ਆਹ ਕਰ ਦੂੰ ਕਦੇ ਵਾਹ ਕਰ ਦੂੰ, ਸਾਨੂੰ ਆਦਤ ਨਹੀਂ ਝੁਰਲੀਆਂ ਛੱਡਣ ਦੀ।
ਹਾਂ ਕਿਹੜਾ
ਲਾਹ ਵੀਰੇ ਦਾ ਤੇ ਉਹਦਾ ਦੂਜੇ ਦਾ ਨਾਲ ਇੱਕ ਹੋਰ ਆ ਉਹਦੇ, ਉਹਨਾਂ ਦਾ ਦੋਨਾਂ ਦਾ ਗਾਣਾ ਆਇਆ।
ਆਹ ਨੇ? ਹਾਂ ਹਾਂ ਹਾਂ,
ਤੇ ਚਾਚਾ ਜੇ ਇਹਨੂੰ ਮੇਜਰ ਰਾਜਸਥਾਨੀ ਗਾਉਂਦਾ ਕਿਵੇਂ ਗਾਉਂਦਾ, ਗਾ ਕੇ ਦਿਖਾਵਾਂ?
ਤੂੰ ਗੱਲਾਂ ਜਾਂ ਨਾ ਲਾਓ ਮੈਨੂੰ, ਚੱਲ ਦਿਖਾ ਦੇ।
ਤਾਂ ਗੱਲ ਤਾਂ ਸੁਣ, ਜੇ ਉਹੀ ਗਾਣਾ ਗਾਉਂਦਾ ਨੀ ਮੈਂ ਟਰੈਕਟਰ ਤੇ ਨਹੀਂ, ਇੱਥੇ ਚਾਚਾ ਮੈਨੂੰ ਗਾਣਾ ਆ ਗਿਆ ਹੁਣ, ਜਿਵੇਂ ਟੱਟੀ ਦਾ ਜ਼ੋਰ ਪੈਂਦਾ ਮੈਨੂੰ ਜ਼ੋਰ ਪੈ ਗਿਆ ਚਾਚਾ।
ਚੱਲ ਆ ਕਰ, ਮੇਰੀ ਗੱਲ ਸੁਣ, ਇੱਧਰ ਆ ਟਰੈਕਟਰ ਤੇ ਬੈਠ ਕੇ ਗਾ। ਕੀ? ਚੱਲ ਠੀਕ ਹੈ, ਚੱਲ ਬਸ।
ਜੇ ਮੇਜਰ ਰਾਜਸਥਾਨੀ ਗਾਣਾ ਗਾਉਂਦਾ, ਮੈਂ ਆ ਕਰ ਦੂੰ ਮੈਂ ਵਾਹ ਕਰ ਦੂੰ, ਮੈਂ ਆ ਕਰ ਦੂੰ ਮੈਂ ਵਾਹ ਕਰ ਦੂੰ, ਮੈਨੂੰ ਆਦਤ ਨਹੀਂ ਝੁਰਲੀਆਂ ਛੱਡਣ ਦੀ, ਸਾਡੀ ਰੱਬ ਨੇ ਡਿਊਟੀ ਲਾਈ ਐ ਨੀ ਧੌਣਾ ਚੋਂ ਕਿੱਲੇ ਕੱਢਣ ਦੀ ਨੀ। ਮੈਂ ਕਿਹਾ ਰੱਬ ਨੇ ਡਿਊਟੀ ਲਾਈ ਐ ਧੌਣਾ ਚੋਂ ਕਿੱਲੇ ਕੱਢਣ ਦੀ ਨੀ ਮਿੱਠੀਏ।
ਮੇਰਾ ਹਾਲਾ ਹਿਲਕੀ ਜੇ ਹਿਚਕੀ ਜਮਾ ਉਹਦੇ ਵਾਂਗੂ ਲੈ ਗਿਆ ਹਨਾ।
ਹੈਤਕੀ ਚਾਚਾ ਜਮਾ ਉਹਦੇ ਵਾਂਗੂ ਲੈ ਗਿਆ ਚਾਚਾ।
ਪਰ ਉਹਦੇ ਵਰਗਾ, ਜੱਟ ਵਰਗਾ ਕੌਣ ਬਣ ਜੂ?
ਘੈਂਟ ਬੰਦਾ ਸੀ ਚਾਚਾ, ਯਾਰਾਂ ਦਾ ਯਾਰ ਸੀ ਚਾਚਾ, ਮੈਂ ਮਿਲਿਆ ਉਹਨੂੰ।
ਬਾਲਾ ਹੱਥ ਮਿਲੇ ਊਂ ਝੂਠ ਬੋਲੀ ਜਾਂਦਾ ਭੈਣ ਦਾ ਹੁਣ, ਊਂ ਫੁੱਦੂ ਗੱਲਾਂ ਬਣਾਈ ਜਾਂਦਾ।
ਹਾਂ ਲੈ, ਮੇਰੇ ਨਾਲ ਯਾਰੀ ਸੀ ਉਹ ਚਾਚਾ, ਮੇਰੇ ਨਾਲ ਬਾਹਲੀ ਯਾਰੀ। ਉਹ ਫੁੱਦੂ ਗੱਲਾਂ ਨਹੀਂ, ਮੈਂ ਤੈਨੂੰ ਫੋਟੋ ਦਿਖਾ ਦੂੰ।
ਆਹ
ਹੈ ਹੈ ਮੇਜਰ ਰਾਜਸਥਾਨੀ ਨਾਲ ਆਪਣੀ ਯਾਰੀ ਸੀ, ਇਕੱਠੇ ਰਹਿੰਦੇ ਰਹੇ ਅਸੀਂ, ਮੈਂ ਆਪਦੇ ਗੱਲਾਂ 'ਚ ਉਹੋ ਜਿਹਾ ਬੰਦਾ ਨਹੀਂ।
ਦਿਖਾਈ ਮੈਨੂੰ ਫੋਟੋ ਫਿਰ। ਕਿਆ ਮੇਰੀ ਗੱਲ ਸੁਣ ਲੈ, ਗੱਲਾਂ ਨਾ ਮਾਰ ਬਾਲੀਆਂ ਹੁਣ।
ਹਾਂ ਹਾਂ ਚਾਚਾ।
ਤੈਨੂੰ ਆਇਆ ਵੀ ਹੁਣ ਮੇਜਰ ਰਾਜਸਥਾਨ ਦੀ ਗੱਲ ਛੇੜ ਲਈ ਵੀ ਕੋਈ ਕੰਮ ਨਾ ਕਰੀਏ।
ਚਾਚਾ ਗਾਣਿਆਂ ਦੀਆਂ ਗੱਲਾਂ ਕਰੀਏ, ਇਹ ਤੇ ਆਪਾਂ ਡਿਸਕਸ ਕਰੀਏ ਬਹਿ ਕੇ। ਓਏ ਆਪਾਂ ਡਿਸਕਸ ਕਰੀਏ ਵੀ ਕਿਵੇਂ, ਮਤਲਬ ਇਦਾਂ ਕਿ ਨਹੀਂ।
ਉਦੋਂ ਲੱਤਾਂ ਨਾ ਖਾਲੀ ਕੰਮ ਕਰਨਾ ਪਊ, ਚੁੱਪ ਕਰਕੇ ਹਾਂ ਵੱਢਣੀ ਪੈਣੀ ਕਰਤੇ ਵੱਢ।
ਦੱਸ ਹੁਣ ਕੀ ਕਰਨਾ, ਕਰ ਚ ਮੈਂ ਵੜ ਦਿੰਦਾ। ਹਾਂ।